ਜੈ ਸ਼੍ਰੀ ਰਾਮ, ਜੈ ਮਹਾਕਾਲ ਜੀ। ਸਭ ਤੋਂ ਪਹਿਲੇ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ, ਯਾਨੀ ਖੁਸ਼ਹਾਲ ਸ਼ਰਮਾ ਗੌਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਨਵਰਾਤਰੇ ਦੀ ਲੱਖ ਲੱਖ ਵਧਾਈ ਦਿੰਦਾ। ਅੱਜ ਮੈਂ ਬਹੁਤ ਧੰਨਵਾਦੀ ਹਾਂ ਕਿ ਦਾਸ ਨੂੰ ਅੱਜ ਰਘੁਨਾਥ ਮੰਦਰ ਕਮੇਟੀ ਵੱਲੋਂ ਇੱਕ ਅ, ਸਰੋ ਮਾਤਾ ਜੀ ਦਾ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਮੈਂ ਅਰਦਾਸ ਕਰਦਾ ਕਿ ਇੱਦਾਂ ਹੀ ਹਰ ਸਾਲ ਜਿੱਦਾਂ ਪ੍ਰੋਗਰਾਮ ਕਰਵਾਉਂਦੇ, ਇੱਦਾਂ ਹੀ ਹੁੰਦੇ ਰਹਿਣ। ਮਾਤਾ ਰਾਣੀ ਕਿਰਪਾ ਬਣਾਈ ਰੱਖੇ। ਜੈ ਮਾਤਾ ਦੀ, ਜੈ ਸ਼੍ਰੀ ਰਾਮ, ਜੈ ਮਹਾਕਾਲ।